ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਬਣਾਈਆਂ ਜੀ ਆਪਾਂ ਨੇ ਘਰੇ ਤੰਦੂਰੀ ਮਿੱਸੀਆਂ ਰੋਟੀਆਂ, ਠੀਕ ਹੈ ਜੀ। ਆਹ ਦੇਖੋ, ਇੱਕ ਭੈਣ ਦਾ ਆਇਆ ਸੀਗਾ ਜੀ ਆਪਾਂ ਨੂੰ ਕਮੈਂਟ missi roti ਬਾਰੇ। ਸੋ ਜਿਹੜੇ ਤਰੀਕੇ ਨਾਲ ਅਸੀਂ ਵਿਆਹਾਂ 'ਚ missi roti ਬਣਾਉਂਦੇ ਆ, ਉਸੇ ਤਰੀਕੇ ਨਾਲ ਮੈਂ ਅੱਜ ਬਣਾਈ ਆ, ਠੀਕ ਹੈ ਜੀ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਵਾਂਗੇ ਹਲਵਾਈ ਸਟਾਈਲ ਮਿੱਸੀਆਂ ਰੋਟੀਆਂ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਇਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਆ ਸਟਾਰਟ। ਤੇ ਲਓ ਜੀ, missi roti ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੇ ਪਰਾਤ ਦੇ ਵਿੱਚ ਜਿਹੜਾ ਕਣਕ ਦਾ ਆਟਾ, ਠੀਕ ਹੈ ਜੀ, ਪਾ ਲਿਆ। ਤਕਰੀਬਨ 1-1.5 ਕੌਲੀ ਹੈ ਇਹ, ਤੁਸੀਂ ਕੁਆਂਟੀਟੀ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ। ਤੇ ਇਹਦੇ ਵਿੱਚ 1.5 ਚਮਚ ਮੈਂ ਪਾਉਂਗਾ ਬਰੀਕ ਬੇਸਣ, ਠੀਕ ਹੈ ਜੀ। ਤੇ ਅੱਜ ਦੀ ਜਿਹੜੀ ਰੋਟੀ ਹੈ, ਜਿਵੇਂ ਕਿ ਵਿਆਹਾਂ ਦੇ ਵਿੱਚ ਬਣਾਉਂਦੇ ਅਸੀਂ missi roti, ਉਸ ਹਿਸਾਬ ਨਾਲ ਬਣਾਉਂਗਾ, ਠੀਕ ਹੈ ਜੀ ਮੈਂ ਬਿਲਕੁਲ। ਤੇ ਲਓ ਜੀ, ਆਪਾਂ ਨੇ 1.5 ਕੌਲੀ ਆ ਕਣਕ ਦੇ ਆਟੇ ਦੇ ਵਿੱਚ 1.5 ਵੱਡਾ ਚਮਚ ਪਾ ਲਿਆ ਆਪਾਂ ਨੇ ਬਰੀਕ ਬੇਸਣ ਦਾ, ਤੇ 1 ਚਮਚ ਪਾ ਲਾਂਗੇ ਵੱਡਾ ਮੈਦੇ ਦਾ, ਠੀਕ ਹੈ ਜੀ। ਮੈਦਾ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਪਾਵਾਂਗੇ ਕੱਟਿਆ ਹੋਇਆ ਹਰਾ ਧਨੀਆ, ਠੀਕ ਹੈ ਜੀ, ਬਰੀਕ ਕੱਟਿਆ ਹੋਇਆ, ਧੋ ਲਿਆ ਤਾਂ ਇਹ। ਇੱਕ ਹਰੀ ਮਿਰਚ ਪਾ ਲੂੰਗੇ ਬਰੀਕ ਕੱਟੀ ਹੋਈ, ਤੇ ਅੱਧਾ ਪਿਆਜ਼ ਪਾ ਲੂੰਗੇ। ਤੇ ਲਓ ਜੀ, ਇਸ ਤਰੀਕੇ ਨਾਲ ਬਣਾਉਂਦੇ ਆ ਜੀ ਅਸੀਂ ਵਿਆਹਾਂ ਦੇ ਵਿੱਚ missi roti. ਤੇ ਲਓ ਜੀ, ਆਹ ਸਮਾਨ ਆਪਾਂ ਨੇ ਇਹਦੇ ਵਿੱਚ ਪਾ ਲਿਆ। ਉਸ ਤੋਂ ਬਾਅਦ ਅੱਧਾ ਚਮਚ ਹਲਦੀ ਪਾਵਾਂਗੇ, ਤੇ ਉਸ ਤੋਂ ਬਾਅਦ ਪਾਵਾਂਗੇ ਨਮਕ, ਯਾਨੀ ਕਿ ਨੂਣ। ਜੇ ਤੁਸੀਂ ਇਹ missi roti ਕਿਸੇ ਸਬਜ਼ੀ ਨਾਲ ਖਾਣੀ ਹੋਈ ਤਾਂ ਨਮਕ ਘੱਟ ਪਾ ਲਿਓ, ਤੇ ਜੇ ਇਕੱਲੀ ਅਚਾਰ ਨਾਲ ਜਾਂ ਚਾਹ ਨਾਲ ਖਾਣੀ ਹੋਈ ਤਾਂ ਤੁਸੀਂ ਨਮਕ ਹੈ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ ਪਾ ਲਿਓ, ਠੀਕ ਹੈ ਜੀ। ਤੇ ਲਓ ਜੀ, ਮੈਂ ਪਾ ਰਿਹਾ ਅੱਧਾ ਕੁ ਚਮਚ, ਅੱਧਾ ਚਮਚ ਦੇਗੀ ਮਿਰਚ ਜਾਂ ਲਾਲ ਮਿਰਚ ਪਾਊਡਰ ਵੀ ਪਾ ਸਕਦੇ ਹੋ। ਤੇ ਅੱਧਾ ਚਮਚ ਪਾਵਾਂਗੇ ਅਜਵਾਇਣ ਥੋੜ੍ਹੀ ਜਿਹੀ ਮਲ ਕੇ, ਠੀਕ ਹੈ ਜੀ। missi roti ਦੇ ਵਿੱਚ ਅਜਵਾਇਣ ਦਾ ਜਿਹੜਾ ਫਲੇਵਰ ਹੈ ਬਹੁਤ ਵਧੀਆ ਲੱਗਦਾ ਏ। ਤੇ ਥੋੜ੍ਹਾ ਜਿਹਾ ਪਾਵਾਂਗੇ ਗਰਮ ਮਸਾਲਾ, ਠੀਕ ਹੈ ਜੀ। ਤੇ ਇਹ ਗਰਮ ਮਸਾਲੇ ਦੀ ਵੀਡੀਓ ਮੈਂ ਚੈਨਲ ਤੇ ਅਪਲੋਡ ਕੀਤੀ ਹੋਈ ਹੈ, ਤੁਸੀਂ ਚੈਨਲ ਤੇ ਦੇਖ ਸਕਦੇ ਹੋ। ਥੋੜ੍ਹੀ ਜਿਹੀ ਪਾਵਾਂਗੇ ਪੀਸੀ ਹੋਈ ਕਾਲੀ ਮਿਰਚ, ਯਾਨੀ ਕਿ ਬਲੈਕ ਪੇਪਰ, ਤੇ ਅੱਧਾ ਕੁ ਚਮਚ ਪਾਵਾਂਗੇ ਆਪਾਂ ਕਸਤੂਰੀ ਮੇਥੀ। ਤੇ ਲਓ ਜੀ, ਰੋਟੀ ਨੂੰ ਥੋੜ੍ਹੀ ਜਿਹੀ ਖਸਤਾ ਕਰਨ ਵਾਸਤੇ ਥੋੜ੍ਹਾ ਜਿਹਾ ਪਾਵਾਂਗੇ ਇਹਦੇ 'ਚ ਰਿਫਾਇੰਡ ਆਇਲ, 2-3 ਚਮਚ। ਸਰ੍ਹੋਂ ਦੇ ਤੇਲ ਦੀ ਵਰਤੋਂ ਵੀ ਕਰ ਸਕਦੇ ਹੋ, ਦੇਸੀ ਘੀ ਵੀ ਪਾ ਸਕਦੇ ਹੋ, ਜਿਹੜੀ ਚੀਜ਼ ਤੁਹਾਨੂੰ ਵਧੀਆ ਲੱਗਦੀ ਹੈ ਆਇਲ 'ਚ ਤੁਸੀਂ ਉਹ ਇਹਦੇ ਵਿੱਚ ਪਾ ਲਿਓ। ਤੇ ਲਓ ਜੀ, ਥੋੜ੍ਹਾ ਜਿਹਾ ਪਾਵਾਂਗੇ ਫੂਡ ਕਲਰ, ਕਿਉਂਕਿ ਵਿਆਹਾਂ ਦੇ ਵਿੱਚ missi roti ਦੇ ਵਿੱਚ ਥੋੜ੍ਹਾ ਜਿਹਾ ਫੂਡ ਕਲਰ ਵੀ ਸਾਨੂੰ ਪਾਉਣਾ ਪੈਂਦਾ, ਠੀਕ ਹੈ ਜੀ, ਕਲਰ ਵਧੀਆ ਆ ਜਾਂਦਾ ਏ। ਤੇ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਤੇ ਲਓ ਜੀ, ਹੁਣ ਇਹ 'ਚ ਪਾਵਾਂਗੇ ਥੋੜ੍ਹਾ ਜਿਹਾ ਪਾਣੀ ਆਪਾਂ। ਤੇ ਜਿੱਦਾਂ ਆਪਾਂ ਨੋਰਮਲ ਆਟਾ ਗੁੰਨਦੇ ਹਾਂ, ਠੀਕ ਹੈ ਜੀ, ਉਸ ਟਾਈਪ ਦਾ ਆਟਾ ਜਿਹੜਾ ਆਪਾਂ ਗੁੰਨ ਲਾਂਗੇ। ਤੇ ਲਓ ਜੀ, ਇਹਨੂੰ ਹੁਣ ਕਰਦੇ ਹਾਂ ਮਿਕਸ ਪਾਣੀ ਪਾਉਣ ਤੋਂ ਬਾਅਦ। ਤੇ ਜਦੋਂ ਵੀ ਆਟਾ ਗੁੰਨਣਾ, ਪਾਣੀ ਪਹਿਲਾਂ ਥੋੜ੍ਹਾ ਪਾਉਣਾ, ਠੀਕ ਹੈ ਜੀ। ਠੀਕ ਹੈ ਜੀ, ਜੇ ਲੋੜ ਪਈ ਤਾਂ ਬਾਅਦ ਦੇ ਵਿੱਚ ਪਾਣੀ ਜਿਹੜਾ ਹੋਰ ਪਾ ਦੋਗੇ। ਤੇ ਲਓ ਜੀ, ਇਹਨੂੰ ਕਰਦੇ ਹਾਂ ਮਿਕਸ ਹੁਣ ਸਾਰੇ ਨੂੰ। ਤੇ ਲਓ ਜੀ, ਇਹ 'ਚ ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾਉਂਗੇ।
ਤੇ ਹੁਣ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਗੁੰਨਾਂਗੇ, ਠੀਕ ਹੈ, ਜਿੱਦਾਂ ਆਪਾਂ ਆਪਣਾ ਨੋਰਮਲ ਆਟਾ ਗੁੰਨਦੇ ਹਾਂ ਘਰੇ। ਤੇ ਲਓ ਜੀ, ਆਟਾ ਆਪਣਾ ਗੁੰਨਿਆ ਗਿਆ। ਤੇ ਹੁਣ ਆਪਾਂ ਥੋੜ੍ਹਾ ਜਿਹਾ ਇਹਨੂੰ ਇਸ ਤਰੀਕੇ ਨਾਲ ਮਲ ਲੂੰਗੇ, ਠੀਕ ਹੈ ਜੀ, ਯਾਨੀ ਇਸ ਤਰੀਕੇ ਨਾਲ ਗੁੰਨੂਗੇ। ਤੇ ਇਹਨੂੰ ਪੰਜਾਬੀ ਦੇ ਵਿੱਚ ਮੁੱਕੀ ਦੇਣਾ ਵੀ ਕਹਿ ਦਿੰਦੇ ਆ। ਤੇ ਉਸ ਤੋਂ ਬਾਅਦ ਇਹਨੂੰ 2-3 ਮਿੰਟ ਗੁੰਨਣ ਤੋਂ ਬਾਅਦ ਫਿਰ ਆਪਾਂ ਰੱਖ ਦਾਂਗੇ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਗੁੰਨ ਲੈਂਦੇ ਆ। ਤੇ ਲਓ ਜੀ, ਆਟਾ ਆਪਣਾ ਗੁੰਨਿਆ ਗਿਆ। ਹੁਣ ਆਪਾਂ ਇਹ 'ਤੇ ਲਾਵਾਂਗੇ ਤੇਲ, ਠੀਕ ਹੈ ਜੀ। ਸਰ੍ਹੋਂ ਦਾ ਤੇਲ ਲਾ ਸਕਦੇ ਹੋ, ਦੇਸੀ ਘੀ ਲਾ ਸਕਦੇ ਹੋ, ਰਿਫਾਇੰਡ ਵੀ ਲਾ ਸਕਦੇ ਹੋ। ਤੇ ਹੁਣ ਆਪਾਂ ਇਹਨੂੰ 10 ਮਿੰਟ ਦੀ ਦੇਵਾਂਗੇ ਰੈਸਟ। ਉਸ ਤੋਂ ਬਾਅਦ ਬਣਾ ਕੇ ਦਿਖਾਵਾਂਗੇ ਤੁਹਾਨੂੰ ਫਿਰ ਰੋਟੀਆਂ। ਤੇ ਲਓ ਜੀ, ਆਟਾ ਆਪਣਾ ਸੈੱਟ ਹੋ ਚੁੱਕਿਆ ਡੋ, ਠੀਕ ਹੈ ਜੀ, ਲਾਇਆ ਹੋਇਆ। ਹੁਣ ਆਪਾਂ ਕਰਦੇ ਹਾਂ ਇਹਦੇ ਪੇੜੇ। ਤੇ ਲਓ ਜੀ, ਐਦਾਂ ਆਪਾਂ ਰੱਖ ਲੂੰਗੇ, ਠੀਕ ਹੈ ਜੀ, ਕੋਈ ਥਾਲ ਜਾਂ ਕੋਈ ਢੱਕਣ, ਉਹਦੇ 'ਤੇ ਛਿੜਕ ਲੂੰਗੇ ਆਟਾ ਜਾਂ ਮੈਦਾ, ਠੀਕ ਹੈ ਜੀ, ਤਾਂ ਜੋ ਪੇੜੇ ਆਪਣੇ ਨਾਲ ਚਿਪਕੇ ਨਾ। ਇਸ ਤਰੀਕੇ ਨਾਲ ਆਪਾਂ ਨੇ, ਕਿਉਂਕਿ ਵਿਆਹਾਂ ਦੇ ਵਿੱਚ ਅਸੀਂ ਟੇਬਲਾਂ 'ਤੇ ਇਸ ਤਰੀਕੇ ਨਾਲ ਮੈਦਾ ਜਾਂ ਆਟਾ ਛਿੜਕ ਲੈਂਦੇ ਹਾਂ, ਠੀਕ ਹੈ ਜੀ। ਤੇ ਹੁਣ ਕਰਾਂਗੇ ਪੇੜੇ। ਲਓ ਜੀ, ਆਪਣਾ ਜਿਹੜਾ ਆਟੇ ਦਾ ਡੋ ਹੈ ਬਹੁਤ ਵਧੀਆ ਬਣ ਕੇ ਤਿਆਰ ਹੋਇਆ, ਠੀਕ ਹੈ ਜੀ। ਸੋ ਅਸੀਂ ਜਿਹੜੇ ਪੇੜੇ ਬਣਾਉਂਦੇ ਹਾਂ, ਠੀਕ ਹੈ ਜੀ, ਬਣਾਉਂਦੇ ਹਾਂ ਇਸ ਤਰੀਕੇ ਨਾਲ, ਠੀਕ ਹੈ ਜੀ। ਆਟੇ ਨੂੰ ਇੱਦਾਂ ਵਧਾਉਣਾ ਤੇ ਇਹਨੂੰ ਇਸ ਤਰੀਕੇ ਨਾਲ ਤੋੜ ਲੈਣਾ, ਠੀਕ ਹੈ ਜੀ। ਤੋੜਨ ਤੋਂ ਬਾਅਦ ਇਹਨੂੰ ਇਸ ਤਰੀਕੇ ਨਾਲ ਘੁਮਾਉਂਗੇ, ਆ ਦੇਖੋ, ਠੀਕ ਹੈ ਜੀ, ਥੈਲੀ ਦੇ ਵਿੱਚ ਰੱਖ ਕੇ ਤੇ ਇਹਨੂੰ ਇੱਦਾਂ ਰੱਖ ਦੂੰਗੇ ਇਸ ਤਰੀਕੇ ਨਾਲ। ਸਾਰੇ ਪੇੜੇ ਜਿਹੜੇ ਇਸ ਤਰੀਕੇ ਨਾਲ ਕਰਕੇ, ਠੀਕ ਹੈ ਜੀ, ਤੇ ਇੱਦਾਂ ਟਿਕਾ ਲੂੰਗੇ। ਥੱਲੇ ਮੈਦਾ ਜ਼ਰੂਰ ਛਿੜਕਣਾ ਏ ਤਾਂ ਜੋ ਆਪਣੇ ਪੇੜੇ ਥੱਲੇ ਚਿਪਕੇ ਨਾ। ਤੇ ਲਓ ਜੀ, ਪੇੜੇ ਆਪਣੇ ਹੋ ਚੁੱਕੇ ਆ ਜੀ। ਹੁਣ ਆਪਾਂ ਇਹਨਾਂ 'ਤੇ ਲਾਵਾਂਗੇ ਰਿਫਾਇੰਡ ਜਾਂ ਸਰ੍ਹੋਂ ਦਾ ਤੇਲ ਲਾ ਕੇ ਇਹਨਾਂ ਨੂੰ, ਠੀਕ ਹੈ ਜੀ, 10-15 ਮਿੰਟ ਦੀ ਦੇਵਾਂਗੇ ਰੈਸਟ ਇਹਨਾਂ ਨੂੰ, ਕਿਉਂਕਿ ਰੈਸਟ ਦੇਣੀ ਜ਼ਰੂਰੀ ਆ। ਅਸੀਂ ਵਿਆਹਾਂ ਸ਼ਾਦੀਆਂ ਦੇ ਵਿੱਚ ਇਸ ਤਰੀਕੇ ਨਾਲ ਪਹਿਲਾਂ ਪੇੜੇ ਕਰਕੇ ਰੱਖ ਲੈਂਦੇ ਹਾਂ ਜੀ, ਤੇ ਉਸ ਤੋਂ ਬਾਅਦ ਨਾਲ ਦੀ ਨਾਲ ਫਿਰ ਬਣਾਈ ਜਾਂਦੇ ਆ ਰੋਟੀਆਂ ਹੀ। ਤੇ ਲਓ ਜੀ, ਆਪਾਂ ਨੇ ਇਹਨਾਂ 'ਤੇ ਤੇਲ ਲਾ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਢੱਕ ਕੇ 10-15 ਮਿੰਟ ਵਾਸਤੇ ਦੇਵਾਂਗੇ ਰੱਖ। ਮਿਲਦੇ ਹਾਂ ਉਸ ਤੋਂ ਬਾਅਦ। ਤੇ ਲਓ ਜੀ, ਪੇੜੇ ਆਪਣੇ ਹੋ ਚੁੱਕੇ ਆ ਜੀ ਸੈੱਟ। ਤੇ ਹੁਣ ਤੁਹਾਨੂੰ ਦਿਖਾਉਂਦੇ ਰੋਟੀ ਆਪਾਂ ਬੇਲ ਵੀ ਸਕਦੇ ਹਾਂ, ਠੀਕ ਹੈ ਜੀ। ਜੇ ਰੋਟੀ ਬੇਲਣੀ ਹੋਈ ਤਾਂ ਤੁਸੀਂ ਜਿੱਦਾਂ ਚੱਕਲੇ ਵੇਲਣੇ ਪਰ ਬੇਲ ਵੀ ਲਿਓ, ਤੇ ਅਸੀਂ ਬਣਾਉਂਦੇ ਹੁੰਦੇ ਹਾਂ ਜੀ ਇਸ ਤਰੀਕੇ ਨਾਲ, ਠੀਕ ਹੈ ਜੀ। ਤੇ ਲਓ ਜੀ, ਤੇ ਐਦਾਂ ਹੀ ਜਿਹੜੀ ਰੋਟੀ ਨੂੰ ਅਸੀਂ ਕਰ ਲੈਂਦੇ ਹਾਂ ਸੈੱਟ। ਆ ਦੇਖੋ, ਐਦਾਂ ਹੀ ਰੋਟੀ ਵੱਧ ਜਾਂਦੀ ਆ। ਤੁਸੀਂ ਵੀ ਦੇਖਿਆ ਹੋਣਾ, ਠੀਕ ਹੈ ਜੀ, ਪੈਲਸਾਂ ਦੇ ਵਿੱਚ ਜਾਂ ਵਿਆਹਾਂ ਦੇ ਵਿੱਚ, ਠੀਕ ਹੈ ਜੀ, ਕੋਈ ਰੋਟੀ ਗੋਲ ਹੁੰਦੀ ਆ, ਕੋਈ ਟੇਢੀ ਵਿੰਗੀ, ਠੀਕ ਹੈ ਜੀ, ਇੱਦਾਂ ਹੀ ਕੰਮ ਚੱਲਦਾ ਏ। ਤੇ ਲਓ ਜੀ, ਆ ਦੇਖੋ ਕਿੰਨੀ ਸੋਹਣੀ ਰੋਟੀ ਆਪਣੀ ਹੱਥ ਨਾਲੇ ਵੱਧ ਗਈ। ਤੇ ਲਓ ਜੀ, ਹੁਣ ਇਹਨੂੰ ਸੇਕਦੇ ਹਾਂ ਤਵੇ 'ਤੇ ਆਪਾਂ।
ਤੇ ਤਵੇ ਦਾ ਜਿਹੜਾ ਸੇਕ ਹੈ ਜੀ, ਬਹੁਤਾ ਜ਼ਿਆਦਾ ਤੇਜ਼ ਵੀ ਨਹੀਂ ਚਾਹੀਦਾ, ਠੀਕ ਹੈ ਜੀ। ਆਹ ਲਓ, ਇਸ ਤਰੀਕੇ ਨਾਲ ਆਪਾਂ ਨੇ ਰੋਟੀ ਉੱਪਰ ਪਾ ਲੈਣੀ ਆ ਤੇ ਐਦਾਂ ਕਰ ਦੂੰਗੇ ਇਹਨੂੰ ਸੈੱਟ। ਰੋਟੀ ਦੇ ਬੈਕ ਸਾਈਡ ਆਪਾਂ ਮਾੜਾ ਮੋਟਾ ਪਾਣੀ ਵੀ ਲਾ ਸਕਦੇ ਹਾਂ, ਤਾਂ ਜੋ ਤਵੇ ਨੂੰ ਰੋਟੀ ਚਿਪਕ ਜਾਵੇ। ਤੇ ਲਓ ਜੀ, ਜਦੋਂ ਰੋਟੀ ਹਲਕੀ ਜਿਹੀ ਆਪਣੀ ਪੱਕ ਗਈ, ਠੀਕ ਹੈ ਜੀ, ਤੇ ਫਿਰ ਆਪਾਂ ਨੇ ਇਹਦੀ ਪਲਟੀ ਮਾਰਨੀ ਆ, ਠੀਕ ਹੈ ਜੀ। ਸੇਕ ਥੋੜ੍ਹਾ ਤੇਜ਼ ਕਰ ਲੂੰਗੇ ਤੇ ਜਿੱਦਾਂ, ਠੀਕ ਹੈ ਜੀ, ਤੰਦੂਰ ਪਰ ਬਣਾਉਂਦੇ ਰੋਟੀ, ਆਪਾਂ ਇਹਨੂੰ ਇਸ ਤਰੀਕੇ ਨਾਲ ਇੱਦਾਂ ਤਵੇ ਨੂੰ ਇਸ ਤਰ੍ਹਾਂ ਇੱਦਾਂ ਘੁਮਾਉਣਾ, ਠੀਕ ਹੈ ਜੀ, ਤਾਂ ਜੋ ਰੋਟੀ ਹੈ ਜਿਹੜੀ ਸਾਰੇ ਪਾਸੇ ਤੇ ਪੱਕ ਜਾਵੇ। ਆਹ ਦੇਖੋ, ਠੀਕ ਹੈ ਜੀ, ਜਿੱਦਾਂ ਤੰਦੂਰ 'ਚ ਰੋਟੀ ਪੱਕਦੀ ਆ, ਉਸ ਤਰੀਕੇ ਨਾਲ ਰੋਟੀ ਪੱਕੂਗੀ ਆਪਣੀ। ਤੇ ਲਓ ਜੀ, ਇਸ ਤਰੀਕੇ ਨਾਲ ਰੋਟੀ ਪਕਾ ਲਾਂਗੇ ਆਪਾਂ। ਇਹਨੂੰ ਇੱਦਾਂ ਇੱਦਾਂ ਘੁਮਾ ਕੇ ਇਸ ਤਰੀਕੇ ਨਾਲ ਤਵਾ ਕਦੇ ਇੱਧਰ ਕਰ ਲਿਆ, ਕਦੇ ਉੱਧਰ ਕਰ ਲਿਆ, ਠੀਕ ਹੈ ਜੀ। ਤੇ ਲਓ ਜੀ, ਤੰਦੂਰੀ ਮਿੱਸੀ ਰੋਟੀ ਇਸ ਤਰੀਕੇ ਨਾਲ ਬਣਾ ਸਕਦੇ ਆ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਲਓ ਜੀ, ਐਦਾਂ ਪਕਾਵਾਂਗਾ ਮੈਂ ਰੋਟੀ ਹੁਣ। ਤੇ ਲਓ ਜੀ, ਰੋਟੀ ਆਪਣੀ ਪੱਕ ਚੁੱਕੀ ਆ, ਦੇਖੋ। ਤੇ ਹੁਣ ਆਪਾਂ ਇਹਨੂੰ ਸੇਕਾਂਗੇ ਗੈਸ ਤੇ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਤੁਸੀਂ ਇਹਨੂੰ ਚੁੱਲ੍ਹੇ ਤੇ ਵੀ ਬਣਾ ਸਕਦੇ ਹੋ। ਜੇ ਤੁਸੀਂ ਚੁੱਲ੍ਹੇ ਪਰ ਬਣਾਓਗੇ, ਠੀਕ ਹੈ ਜੀ, ਤਾਂ ਥੋੜ੍ਹੀ ਜ਼ਿਆਦਾ ਵਧੀਆ ਬਣੂ, ਕਿਉਂਕਿ ਗੈਸ ਆ ਜਿਹੜੀ ਆਪਣੀ ਸਿਹਤ ਵਾਸਤੇ ਹਾਨੀਕਾਰਕ ਹੈ, ਤੁਹਾਨੂੰ ਵੀ ਪਤਾ ਹੈ ਚੀਜ਼ ਦਾ, ਠੀਕ ਹੈ ਜੀ। ਤੇ ਲਓ ਜੀ, ਮੈਂ ਇਸ ਤਰੀਕੇ ਨਾਲ ਸਾਰੀਆਂ ਰੋਟੀਆਂ ਤਿਆਰ ਕਰ ਲੂੰਗਾ ਤੇ ਤੁਸੀਂ ਵੀ ਇਸ ਤਰੀਕੇ ਨਾਲ ਤਿਆਰ ਕਰ ਸਕਦੇ ਹੋ missi roti, ਠੀਕ ਹੈ ਜੀ। ਤੇ ਲਓ ਜੀ, ਰੋਟੀ ਥੋੜ੍ਹੀ ਜਿਹੀ ਆਪਣੀ ਫੁੱਕ ਗਈ, ਕੋਈ ਚੱਕਰ ਨਹੀਂ, ਪਰ ਇੱਦਾਂ ਦੀ ਰੋਟੀਆਂ ਵਧੀਆ ਲੱਗਦੀਆਂ, ਠੀਕ ਹੈ ਜੀ। ਤੇ ਲਓ ਜੀ, ਇੱਕ ਰੋਟੀ ਆਪਾਂ ਹੋਰ, ਤੇ ਲਓ ਜੀ, ਇੱਕ ਪੇੜਾ ਆਪਾਂ ਨੇ ਹੋਰ ਲੈ ਲੈਣਾ। ਇਸ ਤਰੀਕੇ ਨਾਲ ਪੇੜੇ ਨੂੰ ਪਹਿਲਾਂ ਵਧਾ ਲੂੰਗੇ, ਠੀਕ ਹੈ ਜੀ। ਆਹ ਲਓ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਹਨੂੰ ਇੱਦਾਂ ਹੀ ਵਧਾਵਾਂਗੇ, ਠੀਕ ਹੈ ਜੀ, ਕਿਉਂਕਿ ਅਸੀਂ ਜਦੋਂ ਬਾਹਰ ਵਿਆਹਾਂ ਦੇ ਵਿੱਚ ਬਣਾਉਂਦੇ ਹਾਂ ਤਾਂ ਇਸ ਤਰੀਕੇ ਨਾਲ ਹੀ ਰੋਟੀ ਨੂੰ ਵਧਾਉਂਦੇ ਹਾਂ। ਤੇ ਲਓ ਜੀ, ਇਹਨੂੰ ਤਵੇ ਤੇ ਸੇਕਦੇ ਹਾਂ। ਤੇ ਜਦੋਂ ਵੀ ਰੋਟੀ ਸੇਕਣੀ ਆ, ਸੇਕ ਆ ਜਿਹੜਾ ਆਪਣਾ ਘੱਟ ਹੋਣਾ ਚਾਹੀਦਾ ਏ। ਜੇ ਸੇਕ ਜ਼ਿਆਦਾ ਹੋਇਆ ਤਾਂ ਰੋਟੀ ਨੇ ਇੱਕ ਲਖਤ ਪੱਕ ਜਾਣਾ, ਰੋਟੀ ਨੇ ਨਾਲ ਚਿਪਕਣਾ ਨਹੀਂ ਹੈਗਾ। ਤੇ ਜੇ ਤੁਹਾਡੀ ਤਵੇ ਨਾਲ ਰੋਟੀ ਨਾ ਚਿਪਕੇ ਤਾਂ ਤੁਸੀਂ ਰੋਟੀ ਦੇ ਬੈਕ ਸਾਈਡ ਪਾਣੀ ਲਾ ਕੇ ਇਹਨੂੰ, ਠੀਕ ਹੈ ਜੀ, ਨਾਲ ਇਹਦੇ ਲਾ ਸਕਦੇ ਹੋ, ਜਾਣੀ ਚਿਪਕਾ ਸਕਦੇ ਹੋ। ਤੇ ਲਓ ਜੀ, ਇਹਨੂੰ ਵੀ ਉਸੇ ਤਰੀਕੇ ਨਾਲ ਸੇਕਾਂਗੇ ਆਪਾਂ। ਤੇ ਲਓ ਜੀ, missi roti ਬਣ ਕੇ ਆਪਣੀ ਆ ਵੀ ਰੈਡੀ ਆ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਵੀ ਸੇਕ ਲਾਂਗੇ ਹੁਣ। ਸੋ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਜੀ ਘਰੇ ਆਪਾਂ ਤੰਦੂਰੀ ਮਿੱਸੀ ਰੋਟੀਆਂ। ਤੇ ਲਓ ਜੀ, ਇਹਨੂੰ ਸੇਕ ਲਾਂਗੇ। ਤੇ ਲਓ ਜੀ, ਦੋ ਰੋਟੀਆਂ ਬਣ ਕੇ ਆਪਣੀਆਂ ਮਿੱਸੀਆਂ ਰੈਡੀ ਆ ਜੀ। ਹੁਣ ਮੈਂ ਸਾਰੀਆਂ ਰੋਟੀਆਂ ਬਣਾ ਕੇ ਮਿਲਦੇ ਹਾਂ ਉਸ ਤੋਂ ਬਾਅਦ। ਤੇ ਲਓ ਜੀ, ਮਿੱਸੀਆਂ ਰੋਟੀਆਂ ਬਣ ਕੇ ਹਲਵਾਈ ਸਟਾਈਲ ਰੈਡੀ ਹੈ ਜੀ। ਸੋ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਜੀ ਘਰੇ ਆਪਾਂ ਮਿੱਸੀਆਂ ਰੋਟੀਆਂ, ਠੀਕ ਹੈ ਜੀ। ਤੇ ਉੱਪਰ ਲਾਵਾਂਗੇ ਇਹਦੇ ਮੱਖਣ ਆਪਾਂ। ਆਹ ਲਓ, ਠੀਕ ਹੈ ਜੀ, ਕਿੰਨੀ ਵਧੀਆ missi roti ਬਣ ਕੇ ਰੈਡੀਆਂ ਹੋਈਆਂ ਆਪਣੀਆਂ, ਤਿਆਰ ਹੋਈਆਂ ਏ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਮਿਲਦੇ ਹਾਂ ਜੀ ਫਿਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।